ਸੋ ਅੱਜ ਗਵਰਨਮੈਂਟ ਕਾਲਜ ਅਜਨਾਲਾ ਮੈਂ ਵਿਜ਼ਿਟ ਕੀਤਾ। ਬੇਸਿਕਲੀ ਆਉਣ ਵਾਲੀ ਜਿਹੜੀ ਇਹ ਲੋਕ ਸਭਾ ਚੋਣਾਂ ਨੇ, ਜਿਹਦੇ ਵਿੱਚ ਸਾਡੀ ਜਿਹੜੀ ਵੋਟਾਂ ਪੈਣਗੀਆਂ ਫਸਟ ਜੂਨ ਨੂੰ, ਉਹਦੀ ਅਸੀਂ ਤਿਆਰੀਆਂ ਦੇਖ ਰਹੇ ਹਾਂ। ਖਾਸ ਕਰ ਇੱਥੇ ਇਹਨਾਂ ਦਾ ਜਿਹੜਾ ਹੈਗਾ ਟ੍ਰੇਨਿੰਗ ਸੈਂਟਰ ਤੇ ਡਿਸਪੈਚ ਸੈਂਟਰ ਹੈ। ਸਰ, ਜਿੰਨੀ ਵੀ ਸਾਡੇ ਪੋਲ ਪਰਸੋਨਲ ਅਜਨਾਲਾ ਅਸੈਂਬਲੀ ਕਨਸਟੀਟੂਐਂਸੀ ਸੈਗਮੈਂਟ ਲਈ ਹੋਣਗੇ, ਉਹਨਾਂ ਦੀ ਸਾਰਿਆਂ ਦੀ ਜਿੰਨੀ ਰਿਹਰਸਲਾਂ ਹੋਣੀ ਹੈ, ਉਹ ਵੀ ਇਸ ਵੈਨਿਊ ਤੇ ਹੋ ਰਹੀਆਂ ਨੇ। ਉਸ ਤੋਂ ਬਾਅਦ ਪਾਰਟੀ ਜਿਹੜੀ ਡਿਸਪੈਚ ਹੋਣੀ, ਉਹ ਵੀ ਇਸੇ ਵੈਨਿਊ ਤੇ ਹੋਣੀ ਹੈ, ਰਿਸੀਟ ਵੀ ਇਸੇ ਵੈਨਿਊ ਤੇ ਹੋਣੀ, ਤੇ ਉਸ ਤੋਂ ਬਾਅਦ ਜਿਹੜੀ ਸਾਰੀ ਮਸ਼ੀਨਾਂ, ਸਟਰੋਂਗ ਰੂਮ, ਉਹ ਵੀ ਇੱਥੇ ਸਟੋਰ ਹੋਣੇ ਆ, ਸਾਰੇ ਸਟੈਚੂਟਰੀ ਪੇਪਰ ਇੱਥੇ ਸਟੋਰ ਹੋਣੇ ਆ। ਸੋ ਉਹਦੇ ਅਸੀਂ ਪ੍ਰਬੰਧ ਦੇਖ ਰਹੇ ਹਾਂ ਵੀ ਕੀ ਇਹਨਾਂ ਦੇ ਸਟਰੋਂਗ ਰੂਮ ਦੀ ਹੁਣ ਤਿਆਰੀ ਹੋ ਚੁੱਕੀ ਹੈ, ਕਾਊਂਟਿੰਗ ਹਾਲ ਵੀ ਇੱਥੇ ਬਣਨਾ ਹੈ, ਤੇ ਉਹ ਸਾਰੀ ਅੱਜ ਤਿਆਰੀ ਅਸੀਂ ਇੱਥੇ ਦੇਖ ਰਹੇ ਹਾਂ।
ਜ਼ਿਲ੍ਹੇ ਵਿੱਚ ਗੱਲ ਕੀਤੀ ਜਾਵੇ, ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਇਲੈਕਸ਼ਨ ਨੂੰ ਲੈ ਕੇ?
ਸੋ ਹੁਣ ਦੇਖੋ, Punjab ਪਹਿਲਾਂ ਤਾਂ ਲਾਸਟ ਫੇਜ਼ ਆਫ ਇਲੈਕਸ਼ਨਸ ਦੇ ਵਿੱਚ ਹੈ। ਸੋ ਮੈਨੂੰ ਲੱਗਦਾ ਜਿਹੜੀ ਸਾਡੀ ਇੱਥੇ ਹੋਰ ਜਿਹੜਾ ਮਾਹੌਲ ਜਿਹੜਾ ਸਰਗਰਮੀ ਪਕੜੇਗਾ, ਉਹ ਮਈ ਦੇ ਵਿੱਚ, ਜਦੋਂ ਨੋਮੀਨੇਸ਼ਨ ਸੱਤ ਮਈ ਤੋਂ ਚਾਲੂ ਹੋ ਜਾਣਗੀਆਂ। ਇਸ ਟਾਈਮ ਅਸੀਂ ਮੁੱਢਲੇ ਬੇਸਿਕਲੀ ਪ੍ਰਬੰਧ ਦੇਖ ਰਹੇ ਹਾਂ ਜ਼ਿਆਦਾ। ਇਸ ਟਾਈਮ ਜਿਹੜਾ ਵਲਨਰੇਬਿਲਿਟੀ ਮੈਪਿੰਗ ਹੁੰਦੀ ਹੈ ਵੀ ਕਿੱਥੇ ਕਿਸੇ ਵੋਟਰ ਨੂੰ ਪ੍ਰਭਾਵ ਪਾਇਆ ਜਾ ਸਕਦਾ, ਉਹਦੀ ਐਕਸਰਸਾਈਜ਼ ਐਡਵਾਂਸ ਹੁੰਦੀ ਹੈ। ਉਸ ਤੋਂ ਇਲਾਵਾ ਜਿਹੜੀ ਸਵੀਪ ਐਕਟੀਵਿਟੀ ਤੁਸੀਂ ਦੇਖੋਗੇ, ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਫੀ ਅਸੀਂ ਗ੍ਰੈਫਿਟੀ ਵਗੈਰਾ ਕਰਾਏ ਨੇ। ਵਾਹਗਾ ਬਾਰਡਰ ਤੇ ਵੀ ਅਸੀਂ ਜਦੋਂ ਪਿੱਛੇ ਉਹ ਐਕਟਰ ਬਿੰਨੂ ਢਿੱਲੋਂ ਜੀ ਆਏ ਸੀਗੇ, ਉਹਨਾਂ ਤੋਂ ਵੀ ਅਸੀਂ ਪਲੇਜ ਸੈਰੇਮਨੀ ਕਰਾਈ। ਸੋ ਇਸ ਟਾਈਪ ਦੀ ਬੇਸਿਕ ਐਕਟੀਵਿਟੀਜ਼ ਚੱਲ ਰਹੀ ਹੈ। ਜਦੋਂ ਸਾਡਾ ਨੋਟੀਫਿਕੇਸ਼ਨ ਦੇ ਨੇੜੇ ਆ ਕੇ ਬਾਕੀ ਟੀਮਾਂ ਵੀ, ਜਿੱਦਾਂ ਸਟੈਟਿਕ ਸਰਵੇਲੈਂਸ ਟੀਮ ਆ, ਇਸ ਟਾਈਮ ਸਾਡੇ ਸਿਰਫ ਫਲਾਈਂਗ ਸਕੁਆਡ ਆਪਰੇਟ ਕਰ ਰਿਹਾ, ninety nine flying squad across twenty four hour operate ਕਰ ਰਿਹਾ। ਬਟ ਜਿਹੜੀ ਸਟੈਟਿਕ ਸਰਵੇਲੈਂਸ ਟੀਮ, ਜਿਹੜੇ ਤੁਸੀਂ ਨਾਕੇ ਦੇਖਦੇ ਹੋ ਸੜਕ ਤੇ ਲਾ ਕੇ ਖੜੇ ਹੁੰਦੇ, ਉਹ ਜਦੋਂ ਨੋਟੀਫਿਕੇਸ਼ਨ ਸੱਤ ਮਈ ਨੂੰ ਹੋ ਜੂਗੀ, ਉਸ ਤੋਂ ਬਾਅਦ ਹੋਰ ਸਖਤਾਈ ਵੱਧ ਜੂਗੀ। ਉਸ ਤੋਂ ਬਾਅਦ ਸਾਡੇ ਕੋਲ ਪੈਰਾਮਿਲਟਰੀ ਫੋਰਸਸ ਵੀ ਆ ਜਾਂਦੀਆਂ ਨੇ ਨਾਕੇ ਲਗਾਉਣ ਲਈ। ਸੋ ਉਸ ਦੇ ਕਰਕੇ ਜਿਹੜੀ ਬਾਕੀ ਗਤੀਵਿਧੀਆਂ ਨੇ, ਉਹ ਬਾਕੀ ਹੋ ਜਾਣਗੀਆਂ, ਬਟ ਮੁੱਢਲੀ ਤਰੀ ਤਿਆਰੀਆਂ ਜਿਹੜੀ ਹੈ ਸਾਰੀ, ਉਹ ਸਾਰੀਆਂ ਨੇ। ਐਂਡ ਜਿਹੜੇ ਗਿਆਰਾਂ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚੋਂ ਮੈਂ ਪੰਜ ਛੇ ਜਿਹੜੀ ਅਸੈਂਬਲੀ ਕਨਸਟੀਟੂਐਂਸੀ ਦੇ ਇਹ ਸਾਰੇ ਸੈਂਟਰਸ ਪਹਿਲਾਂ ਹੀ ਵਿਜ਼ਿਟ ਕਰ ਲਿਆ ਸੀਗਾ। ਅੱਜ ਮੈਂ ਰਿਮੇਨਿੰਗ ਦੇ ਅੱਧਿਆਂ ਦੇ ਅੱਜ ਪਲਾਨ ਕੀਤੇ ਹੋਏ। ਸਭ ਤੋਂ ਪਹਿਲਾਂ ਮੈਂ ਅਜਨਾਲਾ ਹੀ ਆਇਆ, ਇਸ ਤੋਂ ਬਾਅਦ ਜਿਹੜਾ ਸ਼ਹਿਰੀ ਹਲਕੇ ਦੇ ਵਿੱਚ ਅਸੀਂ ਦੇਖਾਂਗੇ। ਸੋ ਅੱਜ ਗਵਰਨਮੈਂਟ ਕਾਲਜ ਅਜਨਾਲਾ ਮੈਂ ਵਿਜ਼ਿਟ ਕੀਤਾ। ਬੇਸਿਕਲੀ ਆਉਣ ਵਾਲੀ ਜਿਹੜੀ ਇਹ ਲੋਕ ਸਭਾ ਚੋਣਾਂ ਨੇ, ਜਿਹਦੇ ਵਿੱਚ ਸਾਡੀ ਜਿਹੜੀ ਵੋਟਾਂ ਪੈਣਗੀਆਂ ਫਸਟ ਜੂਨ ਨੂੰ, ਉਹਦੀ ਅਸੀਂ ਤਿਆਰੀਆਂ ਦੇਖ ਰਹੇ ਹਾਂ। ਖਾਸ ਕਰ ਇੱਥੇ ਇਹਨਾਂ ਦਾ ਜਿਹੜਾ ਹੈਗਾ ਟ੍ਰੇਨਿੰਗ ਸੈਂਟਰ ਤੇ ਡਿਸਪੈਚ ਸੈਂਟਰ ਹੈ। ਸਰ, ਜਿੰਨੀ ਵੀ ਸਾਡੇ ਪੋਲ ਪਰਸੋਨਲ ਅਜਨਾਲਾ ਅਸੈਂਬਲੀ ਕਨਸਟੀਟੂਐਂਸੀ ਸੈਗਮੈਂਟ ਲਈ ਹੋਣਗੇ, ਉਹਨਾਂ ਦੀ ਸਾਰਿਆਂ ਦੀ ਜਿੰਨੀ ਰਿਹਰਸਲਾਂ ਹੋਣੀ ਹੈ, ਉਹ ਵੀ ਇਸ ਵੈਨਿਊ ਤੇ ਹੋ ਰਹੀਆਂ ਨੇ। ਉਸ ਤੋਂ ਬਾਅਦ ਪਾਰਟੀ ਜਿਹੜੀ ਡਿਸਪੈਚ ਹੋਣੀ, ਉਹ ਵੀ ਇਸੇ ਵੈਨਿਊ ਤੇ ਹੋਣੀ ਹੈ, ਰਿਸੀਟ ਵੀ ਇਸੇ ਵੈਨਿਊ ਤੇ ਹੋਣੀ, ਤੇ ਉਸ ਤੋਂ ਬਾਅਦ ਜਿਹੜੀ ਸਾਰੀ ਮਸ਼ੀਨਾਂ, ਸਟਰੋਂਗ ਰੂਮ, ਉਹ ਵੀ ਇੱਥੇ ਸਟੋਰ ਹੋਣੇ ਆ, ਸਾਰੇ ਸਟੈਚੂਟਰੀ ਪੇਪਰ ਇੱਥੇ ਸਟੋਰ ਹੋਣੇ ਆ। ਸੋ ਉਹਦੇ ਅਸੀਂ ਪ੍ਰਬੰਧ ਦੇਖ ਰਹੇ ਹਾਂ ਵੀ ਕੀ ਇਹਨਾਂ ਦੇ ਸਟਰੋਂਗ ਰੂਮ ਦੀ ਹੁਣ ਤਿਆਰੀ ਹੋ ਚੁੱਕੀ ਹੈ, ਕਾਊਂਟਿੰਗ ਹਾਲ ਵੀ ਇੱਥੇ ਬਣਨਾ ਹੈ, ਤੇ ਉਹ ਸਾਰੀ ਅੱਜ ਤਿਆਰੀ ਅਸੀਂ ਇੱਥੇ ਦੇਖ ਰਹੇ ਹਾਂ।
ਜ਼ਿਲ੍ਹੇ ਵਿੱਚ ਗੱਲ ਕੀਤੀ ਜਾਵੇ, ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਇਲੈਕਸ਼ਨ ਨੂੰ ਲੈ ਕੇ?
ਸੋ ਹੁਣ ਦੇਖੋ, Punjab ਪਹਿਲਾਂ ਤਾਂ ਲਾਸਟ ਫੇਜ਼ ਆਫ ਇਲੈਕਸ਼ਨਸ ਦੇ ਵਿੱਚ ਹੈ। ਸੋ ਮੈਨੂੰ ਲੱਗਦਾ ਜਿਹੜੀ ਸਾਡੀ ਇੱਥੇ ਹੋਰ ਜਿਹੜਾ ਮਾਹੌਲ ਜਿਹੜਾ ਸਰਗਰਮੀ ਪਕੜੇਗਾ ਉਹ ਮਈ ਦੇ ਵਿੱਚ, ਜਦੋਂ ਨੋਮੀਨੇਸ਼ਨ ਸੱਤ ਮਈ ਤੋਂ ਚਾਲੂ ਹੋ ਜਾਣਗੀਆਂ। ਇਸ ਟਾਈਮ ਅਸੀਂ ਮੁੱਢਲੇ ਬੇਸਿਕਲੀ ਪ੍ਰਬੰਧ ਦੇਖ ਰਹੇ ਹਾਂ। ਜ਼ਿਆਦਾ ਇਸ ਟਾਈਮ ਜਿਹੜਾ ਵਲਨਰੇਬਿਲਿਟੀ ਮੈਪਿੰਗ ਹੁੰਦੀ ਹੈ ਵੀ ਕਿੱਥੇ ਕਿਸੇ ਵੋਟਰ ਨੂੰ ਪ੍ਰਭਾਵ ਪਾਇਆ ਜਾ ਸਕਦਾ, ਉਹਦੀ ਐਕਸਰਸਾਈਜ਼ ਐਡਵਾਂਸ ਹੁੰਦੀ ਹੈ। ਉਸ ਤੋਂ ਇਲਾਵਾ ਜਿਹੜੀ ਸਵੀਪ ਐਕਟੀਵਿਟੀ ਤੁਸੀਂ ਦੇਖੋਗੇ, ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਫੀ ਅਸੀਂ ਗ੍ਰੈਫਿਟੀ ਵਗੈਰਾ ਕਰਾਏ ਨੇ। ਵਾਹਗਾ ਬਾਰਡਰ ਤੇ ਵੀ ਅਸੀਂ ਜਦੋਂ ਪਿੱਛੇ ਉਹ ਐਕਟਰ ਬਿੰਨੂ ਢਿੱਲੋਂ ਜੀ ਆਏ ਸੀਗੇ, ਉਹਨਾਂ ਤੋਂ ਵੀ ਅਸੀਂ ਪਲੇਜ ਸੈਰੀਮਨੀ ਕਰਾਈ। ਸੋ ਇਸ ਟਾਈਪ ਦੀ ਬੇਸਿਕ ਐਕਟੀਵਿਟੀਜ਼ ਚੱਲ ਰਹੀਆਂ। ਜਦੋਂ ਸਾਡਾ ਨੋਟੀਫਿਕੇਸ਼ਨ ਦੇ ਨੇੜੇ ਆ ਕੇ ਬਾਕੀ ਟੀਮਾਂ ਵੀ, ਜਿੱਦਾਂ ਸਟੈਟਿਕ ਸਰਵੇਲੈਂਸ ਟੀਮ ਆ, ਇਸ ਟਾਈਮ ਸਾਡੇ ਸਿਰਫ ਫਲਾਈਂਗ ਸਕੁਆਡ ਆਪਰੇਟ ਕਰ ਰਿਹਾ, ninety-nine flying squad across twenty-four hour operate ਕਰ ਰਿਹਾ। ਬਟ ਜਿਹੜੀ ਸਟੈਟਿਕ ਸਰਵੇਲੈਂਸ ਟੀਮ, ਜਿਹੜੇ ਤੁਸੀਂ ਨਾਕੇ ਦੇਖਦੇ ਹੋ ਸੜਕ ਤੇ ਲਾ ਕੇ ਖੜੇ ਹੁੰਦੇ, ਉਹ ਜਦੋਂ ਨੋਟੀਫਿਕੇਸ਼ਨ ਸੱਤ ਮਈ ਨੂੰ ਹੋ ਜੂਗੀ, ਉਸ ਤੋਂ ਬਾਅਦ ਹੋਰ ਸਖਤਾਈ ਵੱਧ ਜੂਗੀ। ਉਸ ਤੋਂ ਬਾਅਦ ਸਾਡੇ ਕੋਲ ਪੈਰਾਮਿਲਟਰੀ ਫੋਰਸਸ ਵੀ ਆ ਜਾਂਦੀਆਂ ਨੇ ਨਾਕੇ ਲਗਾਉਣ ਲਈ। ਸੋ ਉਸ ਦੇ ਕਰਕੇ ਜਿਹੜੀ ਬਾਕੀ ਗਤੀਵਿਧੀਆਂ ਨੇ ਉਹ ਬਾਕੀ ਹੋ ਜਾਣਗੀਆਂ, ਬਟ ਮੁੱਢਲੀ ਤਰੀ ਤਿਆਰੀਆਂ ਜਿਹੜੀ ਹੈ ਸਾਰੀ ਉਹ ਸਾਰੀਆਂ ਨੇ। ਐਂਡ ਜਿਹੜੇ ਗਿਆਰਾਂ ਅਸੈਂਬਲੀ ਕਨਸਟੀਟੂਐਂਸੀ ਦੇ ਵਿੱਚੋਂ ਮੈਂ ਪੰਜ ਛੇ ਜਿਹੜੀ ਅਸੈਂਬਲੀ ਕਨਸਟੀਟੂਐਂਸੀ ਦੇ ਇਹ ਸਾਰੇ ਸੈਂਟਰਸ ਪਹਿਲਾਂ ਹੀ ਵਿਜ਼ਿਟ ਕਰ ਲਿਆ ਸੀਗਾ। ਅੱਜ ਮੈਂ ਰਿਮੇਨਿੰਗ ਦੇ ਅੱਧਿਆਂ ਦੇ ਅੱਜ ਪਲਾਨ ਕੀਤੇ ਹੋਏ। ਸਭ ਤੋਂ ਪਹਿਲਾਂ ਮੈਂ ਅਜਨਾਲਾ ਹੀ ਆਇਆ, ਇਸ ਤੋਂ ਬਾਅਦ ਜਿਹੜਾ ਸ਼ਹਿਰੀ ਹਲਕੇ ਦੇ ਵਿੱਚ ਅਸੀਂ ਦੇਖਾਂਗੇ।